ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਦੁਇ ਕਰ ਜੋੜ ਮੰਗੋ ਇਕ ਦਾਨਾ, ਸਾਹਿਬ ਤੁਠੈ ਪਾਵਾਂ। ਸਾਸ ਸਾਸ ਨਾਨਕ ਆਰਾਧੇ, ਆਠ ਪਹਿਰ ਗੁਣ ਗਾਵਾਂ। ਸੇਵਾ ਸੁਰਤ ਰਹਸ ਗੁਣ ਗਾਵਾਂ, ਗੁਰਮੁਖ ਗਿਆਨ ਵਿਚਾਰਾ। ਖੋਜੀ ਉਪਜੈ ਬਾਦੀ ਬਿਨਸੈ, ਹਉ ਬਲ ਬਲ ਗੁਰ ਕਰਤਾਰਾ। ਹਮ ਨੀਚ ਹੁਤੇ ਹੀਨ ਮਤ ਝੂਠੇ, ਤੂੰ ਸ਼ਬਦ ਸਵਾਰਨ ਹਾਰਾ। ਆਤਮ ਚੀਣ ਤਹਾਂ ਤੂੰ ਤਾਰਨ, ਸੱਚ ਤਾਰੇ ਤਾਰਨ ਹਾਰਾ। ਜਾ ਕਉ ਹਰ ਰੰਗ ਲਾਗੂ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ। ਸਹਜ ਸਮਾਵਨ ਸੰਗ ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੇ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜੁਗੋ ਜੁਗ ਅਟਲ ਸ਼ਬਦ ਬ੍ਰਹਮ ਸਤਿਗੁਰੂ, ਤਖਤੇ ਹਕੀਕਤ ਸੁਭਾਇਮਾਨ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਚਰਨ ਛੋਹ ਪਾਵਨ ਧਰਤੀ ਪਾਵਨ ਅਸਥਾਨ ਦੇ ਉੱਤੇ ਹਾਜ਼ਰੀਆਂ ਭਰ ਰਹੇ ਹੋ ਔਰ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਸ਼ਬਦ ਕੀਰਤਨ ਆਪ ਜੀ ਸਰਵਣ ਕਰ ਰਹੇ ਸੋ। ਆਓ ਇਸੇ ਤਰ੍ਹਾਂ ਮਨੋਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਕੁਝ ਸਮਾਂ ਹੋਰ ਸਤਿਗੁਰੂ ਜੀ ਦੇ ਜੋ ਇਹ ਪ੍ਰਵਾਹ ਲਗਾਤਾਰ ਆਪ ਜੀ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਸਰਵਣ ਕਰਦੇ ਹੋ, ਕੀਰਤਨ ਦੇ ਰੂਪ ਦੇ ਵਿੱਚ, ਕਥਾ ਦੇ ਰੂਪ ਦੇ ਵਿੱਚ। ਠੀਕ ਹੈ, ਅਸੀਂ ਆਪਣੀ ਜ਼ਿੰਦਗੀ ਦੇ ਹਰ ਇੱਕ ਸਾਹ, ਸਵਾਸ ਸਵਾਸ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਸਰੀਰ ਕਰਕੇ ਭਾਵੇਂ ਨਾ ਬਹਿ ਸਕੀਏ, ਪਰ ਜਦੋਂ ਇਸ ਤਰ੍ਹਾਂ ਅਸੀਂ ਸਰੀਰ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਦੇ ਹਾਂ ਤੇ ਆਪਣੀਆਂ ਇਹ ਘੜੀਆਂ ਜੋ ਜ਼ਿੰਦਗੀ ਦੀਆਂ ਅਮੋਲਕ ਘੜੀਆਂ ਗੁਰੂ ਦੇ ਲੇਖੇ ਲੱਗਦੀਆਂ ਨੇ, ਔਰ ਜ਼ਿੰਦਗੀ ਦੇ ਬਾਕੀ ਦੇ ਜਿਹੜੇ ਸਾਹ ਨੇ, ਬਾਕੀ ਦਾ ਜੋ ਜੀਵਨ ਦਾ ਹਿੱਸਾ ਹੈ, ਉਹ ਗੁਰੂ ਦੀ ਯਾਦ ਦੇ ਵਿੱਚ ਲੰਘ ਜਾਵੇ। ਇਸ ਕਰਕੇ ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਜਦੋਂ ਵੀ ਸਤਿਗੁਰੂ ਜੀ ਦੀ ਗੋਦ ਵਿੱਚ ਬੈਠ ਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਕੀਰਤਨ ਸਰਵਣ ਕਰਨੇ ਹਨ, ਸਤਿਗੁਰੂ ਜੀ ਦੀ ਪਾਵਨ ਬਾਣੀ ਦੀ ਕਥਾ ਵਿਚਾਰ ਸਰਵਣ ਕਰਨੀ ਹੈ, ਉਹ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਸਰਵਣ ਕਰਨੀ ਹੈ ਤਾਂ ਕਿ ਸਾਡੇ ਹਿਰਦੇ ਦੇ ਵਿੱਚ ਵਸ ਜਾਏ ਔਰ ਸਾਡੀ ਜ਼ਿੰਦਗੀ ਦਾ ਬਾਕੀ ਦਾ ਹਿੱਸਾ ਵੀ ਇਸੇ ਤਰ੍ਹਾਂ ਭਾਗਾਂ ਵਾਲਾ ਹੋ ਜਾਏ।
ਕਿਉਂਕਿ ਇੱਥੇ ਬੈਠ ਕੇ ਘੜੀਆਂ ਨੂੰ ਅਮੋਲਕ ਕਰ ਲਿਆ। ਔਰ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਵੀ ਜਦੋਂ ਵੀ ਤੁਸੀਂ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਜੁੜੋ, ਸਤ ਸੰਗਤ ਵਿੱਚ ਬੈਠੋ ਤੇ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਬੈਠੋ, ਸੁਰਤੀ ਨੂੰ ਇਕਾਗਰ ਕਰਕੇ ਬੈਠੋ, ਤਾਂ ਕਿ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਕੱਲਾ ਕੱਲਾ ਬੋਲ ਸਾਡੇ ਹਿਰਦੇ ਦੇ ਵਿੱਚ ਵਸ ਜਾਏ। ਔਰ ਸਾਡੀਆਂ ਇਹ ਸਤ ਸੰਗਤ ਦੀਆਂ ਘੜੀਆਂ, ਇਹ ਸਮਾਂ ਤੇ ਸਾਡਾ ਭਾਗਾਂ ਵਾਲਾ ਹੋਵੇ ਹੀ, ਔਰ ਬਾਕੀ ਦਾ ਜ਼ਿੰਦਗੀ ਦਾ ਹਿੱਸਾ ਜੋ ਅਸੀਂ ਸੰਸਾਰ ਦੇ ਕਾਰ ਵਿਹਾਰ ਕਰਦਿਆਂ ਘਰ ਦੇ ਵਿੱਚ ਬਾਹਰ ਬਤੀਤ ਕਰਨਾ ਹੈ, ਉਹ ਵੀ ਸਾਡਾ ਗੁਰੂ ਚਰਨਾਂ ਦੇ ਵਿੱਚ ਲੇਖੇ ਲੱਗ ਜਾਵੇ। ਕਿਉਂਕਿ ਗੁਰੂ ਦੀ ਬਾਣੀ ਦਾ ਜੋ ਬਚਨ ਹੈ, ਗੁਰੂ ਦਾ ਜੋ ਸਾਨੂੰ ਉਪਦੇਸ਼ ਹੈ, ਉਹ ਹੈ ਸਾਸ ਸਾਸ ਸਿਮਰੋ ਗੋਬਿੰਦ। ਹਰੇਕ ਸਾਹ ਦੇ ਨਾਲ ਸਾਨੂੰ ਸਿਮਰਨ ਦਾ ਆਦੇਸ਼ ਹੈ ਮਹਾਰਾਜ ਵੱਲੋਂ। ਪਾਤਸ਼ਾਹ ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਇੱਕ ਸਵਾਸ ਵੀ ਸਾਡਾ ਬਿਰਥਾ ਨਹੀਂ ਜਾਣਾ ਚਾਹੀਦਾ। ਸੋ ਇਸ ਕਰਕੇ ਸਾਨੂੰ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਘੱਟੋ ਘੱਟ ਜਦੋਂ ਮਹਾਰਾਜ ਦੇ ਚਰਨਾਂ ਵਿੱਚ ਬੈਠੇ ਹਾਂ, ਇਕਾਗਰ ਚਿੱਤ ਹੋ ਕੇ ਸ਼ਾਂਤ ਸਾਵਧਾਨ ਹੋ ਕੇ ਬੈਠੀਏ। ਸੋ ਆਓ, ਪਾਵਨ ਬਾਣੀ ਦਾ ਸ਼ਬਦ ਆਪ ਜੀ ਨੇ ਸੋਰਠ ਰਾਗ ਦੇ ਵਿੱਚੋਂ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤਾ ਹੋਇਆ, ਸਰਵਣ ਕੀਤਾ ਹੈ। ਸਮੇਂ ਦੇ ਵਿੱਚ ਰਹਿ ਕੇ ਆਪਾਂ ਇਸ ਪਾਵਨ ਸ਼ਬਦ ਦੀ ਵਿਚਾਰ ਦੀ ਸਾਂਝ ਪਾਵਾਂਗੇ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰੀ ਗੁਰੂ ਬਖਸ਼ੀ ਆਸੀਸ, ਚੜ੍ਹਦੀ ਕਲਾ ਦਾ ਪ੍ਰਤੀਕ ਗੁਰੂ ਫਤਿਹ ਨਾਲ ਸਾਂਝ ਪਾਈਏ। ਇੱਕੇ ਵਾਰੀ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉਨਾਸੀ ਦੇ ਉੱਤੇ ਇਹ ਸ਼ਬਦ ਸੁਸ਼ੋਭਿਤ ਹੈ ਔਰ ਆਪ ਜੀ ਨੇ ਬਹੁਤ ਵਾਰ ਇਸ ਸ਼ਬਦ ਨੂੰ ਗੁਰੂ ਪਾਤਸ਼ਾਹ ਜੀ ਦੇ ਮੁੱਖ ਵਾਕ ਦੇ ਰੂਪ ਦੇ ਵਿੱਚ, ਹੁਕਮਨਾਮੇ ਦੇ ਰੂਪ ਦੇ ਵਿੱਚ ਸਰਵਣ ਕੀਤਾ ਹੋਵੇਗਾ। ਪਾਤਸ਼ਾਹ ਜੀ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਬਚਨ ਕਰਦੇ ਨੇ, ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਣ ਸੰਗ। ਐ ਮਨੁੱਖ ਯਾਦ ਰੱਖ, ਜਦੋਂ ਵੀ ਸਤਿਗੁਰੂ ਜੀ ਉਹ ਦੇ ਹੁਕਮ ਦੇ ਅਨੁਸਾਰ ਤੂੰ ਉਸ ਠਾਕੁਰ ਨੂੰ ਧਿਆਉਣਾ ਹੈ, ਤੇ ਧਿਆਉਣਾ ਪਤਾ ਕਿਵੇਂ? ਕਹਿੰਦੇ ਠਾਕੁਰ ਗਾਈਐ ਆਤਮ ਰੰਗ, ਅੰਦਰ ਅੰਤਰ ਆਤਮੇ ਦੇ ਪਿਆਰ ਦੇ ਨਾਲ ਜੁੜ ਕੇ ਗਾਉਣਾ, ਕਿਉਂਕਿ ਬਾਹਰੋਂ ਸੰਸਾਰ ਦੇ ਅੰਦਰ ਬੜੀ ਦੁਨੀਆ ਹੈ, ਜਿਹਨੂੰ ਮਹਾਰਾਜ ਬਚਨ ਕਰਦੇ ਨੇ, ਮੁਖੋਂ ਹਰ ਹਰ ਸਭ ਕੋ ਕਹੈ, ਵਿਰਲੇ ਹਿਰਦੈ ਵਸਾਇਆ।
ਮੂੰਹ ਤੋਂ ਤੇ ਪਈ ਰਾਮ ਰਾਮ ਕਰਦਾ ਸਭ ਜੱਗ ਫਿਰੈ। ਬੜੀ ਦੁਨੀਆ ਜਿਹੜੀ ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ ਕਰਦੀ ਹੈ, ਪਰ ਗੱਲ ਤੇ ਹਿਰਦੇ 'ਚ ਵਸਾਇਆ ਬਣਨੀ ਨਾ। ਗੱਲ ਉਸ ਦਿਨ ਬਣਨੀ ਜਿੱਦਣ ਸਾਡੇ ਹਿਰਦੇ ਦੇ ਵਿੱਚ ਵਸ ਗਿਆ ਏ। ਤੇ ਜਿੱਦਣ ਹਿਰਦੇ ਦੇ ਵਿੱਚ ਵਸ ਗਿਆ, ਮਹਾਰਾਜ ਕਹਿੰਦੇ ਗੁਰ ਪ੍ਰਸਾਦ ਜਿਨ ਕੈ ਹਿਰਦੈ ਵਸਿਆ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਿੱਚ ਵਸ ਗਿਆ, ਮੋਖ ਮੁਕਤ ਤਿੰਨ ਪਾਇਆ। ਵਿਕਾਰਾਂ ਤੋਂ ਖਲਾਸੀ ਉਸ ਦੀ ਹੋਣੀ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਝੂਠ, ਫਰੇਬ, ਦਵੈਸ਼, ਈਰਖਾ, ਜੈਲਸ, ਜਿਹੜੀ ਫੌਜ ਸਾਡੇ ਹਰ ਵੇਲੇ ਇਰਦ ਗਿਰਦ ਸਾਡੇ ਚਾਰ ਚੁਫੇਰੇ ਘੁੰਮਦੀ ਰਹਿੰਦੀ ਹੈ ਨਾ, ਤੇ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵਧਣ ਦਿੰਦੀ, ਗੁਰੂ ਨਾਲ ਨਹੀਂ ਜੁੜਨ ਦਿੰਦੀ, ਪਰਮਾਤਮਾ ਨਾਲ ਨਹੀਂ ਜੁੜਨ ਦਿੰਦੀ, ਸੌ ਤਰ੍ਹਾਂ ਦੇ ਵਿਘਨ, ਸੌ ਤਰ੍ਹਾਂ ਦੇ ਰੁਕਾਵਟ ਪਾਉਂਦੀ ਹੈ। ਕਹਿੰਦੇ ਇਹਦੇ ਤੇ ਜੇ ਜਿੱਤ ਹਾਸਲ ਕਰਨੀ ਹੈ ਇਸ ਫੌਜ ਦੇ ਉੱਤੇ, ਤੇ ਫਿਰ ਤੈਨੂੰ ਆਤਮਾ ਦੇ ਰੰਗ ਨਾਲ ਗਾਉਣਾ ਪੈਣਾ। ਠਾਕੁਰ ਗਾਈਐ ਆਤਮ ਰੰਗ, ਆਤਮਾ ਦੇ ਰੰਗ ਦੇ ਨਾਲ ਤੈਨੂੰ ਠਾਕੁਰ ਨੂੰ ਗਾਉਣਾ ਪਏਗਾ। ਤੇ ਜਦੋਂ ਆਤਮਾ ਦੇ ਰੰਗ ਦੇ ਨਾਲ ਠਾਕੁਰ ਨੂੰ ਗਾਏਗਾ, ਹੋਵੇਗਾ ਪਤਾ ਕੀ? ਸ਼ਰਨੀ ਪਾਵਨ ਨਾਮ ਧਿਆਵਨ, ਗੁਰੂ ਦੀ ਸ਼ਰਨ ਪੈ ਕੇ ਨਾਮ ਨੂੰ ਧਿਆਉਣਾ ਕਰਨੇ ਕਰੇਗਾ। ਸਹਿਜ ਸਮਾਵਨ ਸੰਗ, ਤੇਰਾ ਹਿਰਦਾ ਅਡੋਲ ਹੋ ਜਾਏਗਾ, ਸਹਿਜ ਦੇ ਵਿੱਚ ਟਿਕ ਜਾਏਗਾ। ਕਿਉਂਕਿ ਜਦੋਂ ਸਤਿਗੁਰੂ ਮਿਲਦਾ ਨਾ, ਤੇ ਸਤਿਗੁਰੂ ਦੇ ਮਿਲਣ ਦੀ ਨਿਸ਼ਾਨੀ ਇਹ ਹੈ, ਜ਼ਿੰਦਗੀ ਦੇ ਵਿੱਚ ਖੜਾਵ ਆ ਜਾਂਦਾ ਹੈ ਔਰ ਸਹਿਜ ਆ ਜਾਂਦਾ ਹੈ। ਰੋਜ਼ਾਨਾ ਦੋਨੋਂ ਵਕਤ ਦੀਵਾਨ ਦੀ ਸਮਾਪਤੀ ਤੇ ਪੰਜ ਬਾਣੀਆਂ ਦੇ ਵੇਲੇ ਪੜ੍ਹਦੇ ਹਾਂ ਅਸੀਂ, ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਕਹਿੰਦੇ ਜਦੋਂ ਹਿਰਦੇ ਦੇ ਵਿੱਚ ਗੁਰੂ ਆ ਕੇ ਵਸਦਾ ਹੈ, ਉਦੋਂ ਜ਼ਿੰਦਗੀ ਖੇੜੇ ਵਾਲੀ ਹੋ ਜਾਂਦੀ ਹੈ, ਖੜਾਓ ਵਾਲੀ ਹੋ ਜਾਂਦੀ ਹੈ, ਜ਼ਿੰਦਗੀ ਖੁਸ਼ਹਾਲ ਹੋ ਜਾਂਦੀ ਹੈ। ਤੇ ਸਤਿਗੁਰ ਦੇ ਨਾਲ ਮਿਲਣ ਨਾਲ ਸਹਿਜ ਆ ਜਾਂਦਾ ਹੈ, ਅਡੋਲ ਆ ਜਾਂਦਾ ਹੈ, ਟਿਕਾਊ ਆ ਜਾਂਦਾ ਹੈ। ਯਾਦ ਰੱਖਿਓ, ਸੰਸਾਰ ਵਿੱਚ ਬੜੇ ਦੁੱਖ ਨੇ, ਬੜੀਆਂ ਤਕਲੀਫਾਂ ਨੇ, ਪਰ ਜੇ ਮਨ ਦੇ ਅੰਦਰ ਅੱਜ ਜੇ ਸਭ ਤੋਂ ਜ਼ਿਆਦਾ ਵੇਖਿਆ ਜਾਏ ਕਿ ਮਨ ਦੇ ਰੋਗ ਜਿਹੜੇ ਨੇ ਉਹ ਇਨਸਾਨ ਨੂੰ ਜ਼ਿਆਦਾ ਘੇਰੀ ਬੈਠੇ ਨੇ। ਲੋਕ ਕੰਸਲਟੈਂਟ ਦੇ ਕੋਲ ਜਾ ਕੇ, ਜੋ ਸਾਈਕੋਲੋਜਿਸਟੀਕਲ ਡਾਕਟਰ ਬੈਠੇ ਨੇ, ਜਿਹੜੇ ਸਾਡੇ ਅੰਦਰ ਦੇ ਰੋਗ ਜਿਹੜੇ ਠੀਕ ਕਰਦੇ ਨੇ, ਲੋਕ ਟੈਨਸ਼ਨ ਦੀ, ਲੋਕ ਸਟ੍ਰੈਸਡ ਨੇ, ਲੋਕ ਡਿਸਟਰਬ ਨੇ, ਉਸ ਟੈਨਸ਼ਨ ਦੀ ਦਵਾਈ ਜਿਹੜੀ ਆ ਸਭ ਤੋਂ ਜ਼ਿਆਦਾ ਚੱਲ ਰਹੀ ਹੈ, ਕਿਤੇ ਉਹ ਸਕੂਨ ਨਹੀਂ ਮਿਲਦਾ।
ਕਿਉਂਕਿ ਹੋ ਸਕਦਾ ਮਨ ਦੇ ਵਿੱਚ ਭੁਲੇਖਾ ਹੋਵੇ ਕਿ ਮੈਂ ਬਹੁਤ ਬੜੀ ਤਰੱਕੀ ਕਰਾਂ, ਬੜਾ ਪੈਸਾ ਕਮਾਵਾਂ, ਸ਼ਾਨੋ ਸ਼ੌਕਤ ਕਮਾਵਾਂ, ਬੜਾ ਨਾਮ ਕਮਾਵਾਂ, ਇਹਨਾਂ ਦੇ ਨਾਲ ਮੈਨੂੰ ਅੰਦਰ ਦੀ ਸ਼ਾਂਤੀ ਮਿਲ ਜਾਏ। ਪਰ ਗੁਰੂ ਪਾਤਸ਼ਾਹ ਕਹਿੰਦੇ ਵੀ ਨਹੀਂ। ਤੇ ਉਹ ਗੱਲ ਅੱਜ ਪ੍ਰਤੱਖ ਹੈ, ਜਿਹਦੇ ਕੋਲ ਹਰ ਇੱਕ ਵਸਤੂ, ਹਰ ਇੱਕ ਸੰਸਾਰ ਦੀ ਚੀਜ਼ ਹੈ, ਲੇਕਿਨ ਕਦੇ ਉਹਦੇ ਕੋਲ ਬੈਠ ਕੇ ਵੇਖਿਓ, ਉਹਦੇ ਮਨ ਦੇ ਅੰਦਰ ਸ਼ਾਂਤੀ ਨਹੀਂ, ਮਨ ਦੇ ਅੰਦਰ ਚੈਨ ਨਹੀਂ, ਬੇਚੈਨੀ ਲੱਗੀ ਹੋਈ ਏ, ਅੰਦਰ ਹਰ ਵੇਲੇ ਕੋਈ ਚਿੰਤਾ ਲੱਗੀ ਰਹਿੰਦੀ ਏ, ਸਟ੍ਰੈਸ ਲੱਗੀ ਰਹਿੰਦੀ ਏ, ਸਕੂਨ ਨਹੀਂ, ਸੈਟਿਸਫੈਕਸ਼ਨ ਨਹੀਂ, ਸੰਤੁਸ਼ਟੀ ਨਹੀਂ। ਤੇ ਜੇ ਮਹਾਰਾਜ ਕੋਲੋਂ ਪੁੱਛੀਏ ਵੀ ਇਹ ਚੈਨ ਕਿਵੇਂ ਆਏਗਾ, ਤੇ ਮਹਾਰਾਜ ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ, ਬਹੁ ਪ੍ਰਕਾਰ ਖੋਜੈ ਸਭ ਤਾਕੋ ਬਿਖਮ ਨਾ ਜਾਈ ਲੈਨ। ਨਹੀਂ ਲਿਆ ਜਾਏਗਾ। ਬੜੇ ਤਰੀਕਿਆਂ ਦੇ ਨਾਲ, ਬੜੇ ਢੰਗਾਂ ਦੇ ਨਾਲ ਲੋਕ ਯਤਨ ਕਰਦੇ ਨੇ, ਯਤਨ ਕਰਦੇ ਨੇ ਕਿ ਮਿਲ ਜਾਏ। ਬੜੇ ਬੜੇ ਤਰ੍ਹਾਂ ਦੇ ਹੱਠ ਯੋਗ ਕਰਦੇ ਨੇ, ਸਾਧਨ ਕਰਦੇ ਨੇ, ਸਰੀਰ ਨੂੰ ਦੁਖੀ ਕਰਦੇ ਨੇ। ਕਿਤੇ ਕੂਹਣੀਆਂ ਦੇ ਭਾਰ ਧਾਰਮਿਕ ਸਥਾਨਾਂ ਵਾਲੇ ਪਾਸੇ ਜਾਣਾ, ਕਿਤੇ ਨੰਗੇ ਪੈਰੀ ਜਾਣਾ, ਕਿਤੇ ਸਰੀਰ ਨੂੰ ਉਲਟਾ ਕਰ ਲੈਣਾ, ਕਿਤੇ ਅਗਨੀ ਤੋਂ ਧੁਖਾ ਕੇ ਉਹਦੇ ਵਿੱਚ ਬੈਠ ਜਾਣਾ, ਕਦੇ ਠੰਡ ਦੇ ਵਿੱਚ ਜਲ ਧਾਰੇ ਕਰਨੇ, ਬੜੇ ਤਰੀਕੇ ਨਾਲ ਯਤਨ ਕੀਤੇ ਜਾਂਦੇ ਨੇ। ਪਰ ਮਹਾਰਾਜ ਕਹਿੰਦੇ ਬਿਖਮ ਬੜਾ ਔਖਾ ਹੈ, ਨਾ ਜਾਈ ਲੈਣ, ਇਸ ਤਰ੍ਹਾਂ ਨਹੀਂ। ਕਿਵੇਂ? ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਚੈਨ ਆਏਗਾ, ਸ਼ਾਂਤੀ ਆਏਗੀ ਤੇ ਪ੍ਰਭ।